ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਤੋਕੜਾ ਗੱਭਣਾ ਗਾਵਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਆ ਜਿਹੜੀਆਂ ਚੈੱਕ ਪਾਸ ਗਾਵਾਂ ਤੁਹਾਨੂੰ ਤੋਕੜਾ ਗੱਭਣਾ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਮੱਝ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਹੀ ਚਾਹੀਦਾ ਵੀ।
ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ।
ਤੇ ਮੀਂਹ ਦੇ ਚੰਗੇ ਲਹਿਰਾਂ ਬਾਰਾਂ ਕਰਾਤੀਆਂ ਫਿਰ।
ਮਾਨਾ ਹਰਪ੍ਰੀਤ ਜੀ, ਦੋ ਦਿਨ ਮੀਂਹ ਇੰਨਾ ਪਿਆ, ਝੂਠ ਹੀ ਮਾਰ ਜਿੰਨਾ ਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਝੱਬੂ ਝੁੱਬੂ ਨਹੀਂ ਲਿਆ ਕੇ ਪਾਏ?
ਝੱਬੂ ਹਰਪ੍ਰੀਤ ਲਿਆਉਣੇ, ਕੱਲ ਮੀਂਹ ਪਿਆ, ਫਿਰ ਮੁੜ ਕੇ ਗਿਆ ਹੀ ਨਹੀਂ ਗਿਆ ਬਾਹਰ।
ਮੀਂਹ 'ਚ ਕਿਸੇ ਨੇ ਨਿਕਲਣ ਨਹੀਂ ਦਿੱਤਾ ਮੀਂਹ ਨੇ ਕੱਲ੍ਹ ਕਿਸੇ ਨੂੰ।
ਨਹੀਂ ਨਿਕਲ ਦਿੱਤਾ ਹਰਪ੍ਰੀਤ ਜੀ, ਸਹੀ ਗੱਲ ਆ।
ਤੇ ਮੀਂਹ ਇੱਕ ਪਿਆ ਵੀ ਸਾਰਾ ਦਿਨ ਤੇ ਪਿਆ ਵੀ ਪੂਰਾ ਤੇਜ਼ ਫਿਰ।
ਪੂਰਾ ਤੇਜ਼ ਪਿਆ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਅੱਜ ਦੋ ਤੋਕੜਾਂ ਗੱਭਣਾ ਹੀ ਆ।
ਹਾਂ, ਦੋ ਤੋਕੜਾਂ ਗੱਭਣਾ, ਇੱਕ ਸੱਜਰ ਮੱਝ ਸੂਈ ਹਰਪ੍ਰੀਤ ਜੀ।
ਠੀਕ ਹੈ, ਚਲੋ ਪਹਿਲਾਂ ਤੋਕੜਾਂ ਗੱਭਣਾ ਹੀ ਦਿਖਾ ਦਈਏ।
ਹਾਂਜੀ ਹਾਂਜੀ।
ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਹਰਪ੍ਰੀਤ ਸਾਢੇ ਚੌਵਾਂ ਮਹੀਨੇ ਚੈੱਕ ਪਾਸ ਜੇ, ਚੈੱਕ ਪਾਸ ਜੇ।
ਚੈੱਕ ਪਾਸ ਆ। ਠੀਕ ਆ। ਤੇ ਦੁੱਧ?
ਦੁੱਧ ਹਰ ਹਰਪ੍ਰੀਤ ਜੀ ਉਹਨਾਂ ਘਰ ਚੋ ਕੇ ਲਿਆਏ ਆਪਾਂ ਅੱਠ ਕਿਲੋ, ਆਪਾਂ ਨੇ ਦਿਹਾੜੀ ਜੀ ਨਹੀਂ ਲਾਇਆ, ਹੁਣ ਛੇ ਕਿਲੋ ਠੰਡਾ ਪਾਣੀ ਵਰਗਾ ਹੋਊਗਾ।
ਅੱਛਾ, ਛੇ ਕਿਲੋ ਹੈਗਾ ਦੁੱਧ।
ਹਾਂ, ਛੇ ਕਿਲੋ।
ਤੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਹਰਪ੍ਰੀਤ ਨੇ ਆਂਦੇ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ, ਹੈਗੀ ਵੀ ਜਰਸੀਆਂ ਜਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹੁਣ ਛੇ ਕਿਲੋ ਹੀ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਬਾਕੀ ਉਤਰ ਇਹ ਆ ਵੀ ਰਾਜੀ ਰੂਜੀ ਪੂਰੀ ਆ। ਇੱਕ ਵਾਰੀ ਫੇਰ ਘੁਮਾ ਦਿਓ ਇੱਧਰ ਨੂੰ। ਬਾਹਰ ਚਿੱਕੜ ਬੜਾ ਹੋਇਆ ਵਾ, ਉਹਦੇ ਕਰਕੇ ਤੁਹਾਨੂੰ ਅੰਦਰ ਹੀ ਤੋਰ ਕੇ ਤੁਹਾਨੂੰ ਦਿਖਾਉਣੀ ਆ। ਲੈ ਜਾ।
ਹਰਪ੍ਰੀਤ ਹੁਣ ਜਿਹੜਾ ਚੋਣ ਹੈ ਨਾ, ਕੋਈ ਜੱਟ ਮੇਲੇ ਕਰ ਸਕਦਾ ਵੀ ਇਹ ਗਾਈਆਂ ਦਾ ਦੁੱਧ ਤੇ ਮੱਝ ਦਾ ਦੁੱਧ, ਐਡਾ ਸੰਘਣਾ ਦੁੱਧ ਇਹਨਾਂ ਦਾ।
ਠੀਕ ਹੈ। ਤੇ ਬਾਕੀ ਇਹ ਆ ਵੀ ਇਹ ਜਰਸੀਆਂ ਹੈਗੀਆਂ ਵੀ ਦੋਵੇਂ ਇੱਧਰ ਦੀਆਂ ਵਾ ਜਿਹੜੀਆਂ।
ਹਾਂਜੀ ਹਾਂਜੀ। ਹਾਂ, ਇੱਧਰ ਦੀਆਂ ਇੱਧਰ ਦੀਆਂ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਮੰਗਣ ਆਪਾਂ ਪੈਂਤੀ ਛੱਤੀ ਜੋ ਮਰਜ਼ੀ ਮੰਗੀ ਜਾਈਏ, ਇਹ ਤੀਹ ਹਜ਼ਾਰ ਚ ਪਹੁੰਚ ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ, ਕੋਈ ਕਰ ਦਾਂਗੇ ਮਾਨਤਾ ਨੂੰ, ਕੋਈ ਫੋਨ ਲਾ ਮਾਨਤਾ ਕਰ ਦਾਂਗੇ।
ਹਾਂਜੀ, ਤੀਹ ਹਜ਼ਾਰ ਚ ਪਹੁੰਚ। ਤੇ ਬਾਕੀ ਵਿੱਚ ਮਾਨਤਾਨ ਵੀ ਕਰ ਦੋਗੇ? ਠੀਕ ਹੈ। ਤੇ ਹੁਣ ਇੱਕ ਆ ਵੀ ਤੋਕੜ ਗੱਭਣ ਆ।
ਉਹ ਵੀ ਤੋਕੜ ਗੱਭਣੇ ਹਰਪ੍ਰੀਤ ਜੀ।
ਇਹ ਤੇ ਐਚ ਐਫ ਗਾਵਾਂ ਤੋਂ ਵੀ ਉੱਚੀ ਜੇ, ਚੰਗੇ ਰਿਕਾਰਡ ਵਾਲੀ ਜਰਸੀ ਆ ਜਿਹੜੀ।
ਹਾਂਜੀ, ਇਹ ਵੱਡੀ ਹਰਪ੍ਰੀਤ ਜੀ। ਹਾਂਜੀ ਹਾਂਜੀ।
ਤੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਇਹਦੀ ਵੀ ਆਪਾਂ ਦੇਖ ਸਕਦੇ, ਚੰਗੀ ਲੱਗੀ ਆ। ਇਹਨੇ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਆ ਵੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਜੇ।
ਅੱਛਾ।
ਇਹਦਾ ਰਿਕਾਰਡ ਜੋ ਹਰਪ੍ਰੀਤ ਜੀ ਬਾਈ ਤੇਈ ਕਿਲੋ ਦਾ।
ਅੱਛਾ।
ਇਹਦੀ ਆਪਾਂ ਨੂੰ ਜਿਹੜੀ ਜਦੋਂ ਸੂਣ ਡਈ ਗਾਂ ਉਹਦੀ ਵੀਡੀਓ ਵੀਰ ਕੋ ਪਾਈ ਆਪਾਂ, ਉਹ ਜਿਹੜਾ ਵੀਰ ਲਊ ਉਹਨੂੰ ਵੀਡੀਓ ਵੀ ਪਾ ਦਾਂਗੇ। ਪੂਰੀ ਬਣੀ ਥੱਬੇ ਜਿਹੜਾ ਚੱਡਾ ਲਾਈ ਫਿਰਦੀ ਇਹਦੇ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਇਹਦੇ ਲਈ ਹੁਣ ਛੇ ਕਿਲੋ ਹੀ ਆ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂ,
ਇਹ ਸਾਢੇ ਪੰਜਾਂ ਮਹੀਨੇ ਚੈੱਕ ਪਾਸ
ਸਾਢੇ ਪੰਜਾਂ ਮਹੀਨੇ ਹਰਪ੍ਰੀਤ ਚੈੱਕ ਪਾਸ।
ਤੇ ਬਾਕੀ ਪੂਰੀ ਜਵਾਨ ਆ ਜਿਹੜੀ ਜਰਸੀਆਂ ਦੇ ਹਿਸਾਬ ਨਾਲ। ਕੱਦ ਕਾਠ ਪੂਰਾ ਉੱਚਾ ਵਾ ਇਹਦਾ, ਤੇ ਜਿੱਦਣ ਇਹ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ। ਬਾਕੀ ਤੁਸੀਂ ਆਪਣੀ ਸਮਝਣਾ, ਆਪਣੀ ਮਰਜ਼ੀ ਕਰਨੀ ਆ।
ਬਸ ਬਸ ਉਹਨਾਂ ਦਾ ਹੀ ਹਰਪ੍ਰੀਤ ਜੀ।
ਤੋਰ ਦੋ ਇੱਕ ਵਾਰੀ ਫਿਰ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਤੇ ਉਹਦੇ ਤੇ ਆਂਦੇ ਵੀ ਅਸੀਂ ਨੱਬੇ ਹਜ਼ਾਰ ਰੁਪਏ ਦੀ ਲਿਆਏ ਆ, ਤੇ ਹਰਪ੍ਰੀਤ ਜੀ ਲਈ ਵੀ ਹੋਊ ਦੁੱਧ ਦੇ ਹਿਸਾਬ ਨਾਲ ਬਰੀਡ ਆ।
ਅੱਛਾ, ਹਾਂਜੀ ਹਾਂਜੀ।
ਹੁਣ ਆਪਾਂ ਹਰਪ੍ਰੀਤ ਚਾਲੀ ਹਜ਼ਾਰ ਦੀ ਦੇ ਦਈਏ।
ਨਹੀਂ, ਚਾਲੀ ਦੀ ਨਾ ਦਈਏ, ਕਰੀਏ ਵਿੱਚੋਂ ਕਮਾਨ ਤਨ
ਹਾਂਜੀ, ਕਰਾ ਲਓ ਜੋ ਕਰਾਉਣਾ ਹਰਪ੍ਰੀਤ ਜੀ।
ਆਪ ਹੀ ਕਰ ਦੋ
ਚਲੋ ਵੀ ਪੈਂਤੀ ਹਜ਼ਾਰ ਦੇ ਦਾਂਗੇ, ਪਹੁੰਚ ਵਿੱਚੇ ਕਰ ਦਾਂਗੇ ਪਹੁੰਚ।
ਪਹੁੰਚ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਕੋਈ ਫੋਨ ਲਾਵੇ, ਮਾਨਤਾਨ ਕਰ ਦੋਗੇ ਮੌਕੇ ਤੇ ਹਨ?
ਕੋਈ ਫੋਨ ਲਾਵੇ ਕੋਈ ਮਾਨਤਾਨ ਕਰ ਦਾਂਗੇ ਰਵੀ, ਕਰ ਦਾਂਗੇ ਰਵੀ। ਜੇ ਕੋਈ ਜੋੜਾ ਲਊ ਫਿਰ ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ,
ਹਾਂ, ਵੀ ਇਹ ਵੀ ਕੋਈ ਜੋੜਾ ਕੋਈ ਲੈ ਜਾਊ ਤਾਂ ਚੰਗਾ ਰਹੂਗਾ।
ਠੀਕ ਹੈ ਜੀ।
ਹਾਂ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਮੱਝ ਸੂਈ ਸਵਾਈ ਆ, ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ
ਹਾਂਜੀ। ਇਹਨੂੰ ਹਰਪ੍ਰੀਤ ਅੱਜ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ
ਦੁੱਧ ਹਰਪ੍ਰੀਤ ਦਸ ਕਿਲੋ ਖੁੱਲਾ ਡੁੱਲਾ ਮੇਰੇ ਘਰ, ਜਿੱਦਾਂ ਮਰਜ਼ੀ ਦੋ ਟਾਈਮ ਕੋਈ ਚੋਵੇ, ਤਿਆਰ ਤਿਆਰ ਹੈ ਦੁੱਧ।
ਤਿਆਰ ਜਿਹੜਾ? ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਜਿਹੜੇ ਹਿਸਾਬ ਨਾਲ ਦੁੱਧ ਤੇ ਹੁਣ ਚੱਲਣ ਡਈ ਹੈ, ਮੇਰੇ ਕੋਲ ਬਾਰਾਂ ਤੇਰਾਂ ਕਿਲੋ ਚਵਾ ਦਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆ ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ। ਤੋਰ ਦੋ ਇਹਨੂੰ ਵੀ, ਉੱਧਰ ਹੀ ਤੋਰ ਦੋ।
ਆਹ
ਕੱਟੀ ਜੇ ਕੱਟਾ ਜੇ ਮਗਰ?
ਕੱਟਾ ਵੀ ਉਧਰ ਵੀ ਗਿੱਲਾ ਮੱਝ ਤੇ ਬੱਚੇ ਜਾਣੀ।
ਬਾਕੀ ਇਹ ਆ ਵੀ ਚਲੋ ਕੱਦ ਕਾਠ 'ਚ ਚੰਗੀ ਆ ਤਰ੍ਹਾਂ, ਦੁੱਧ ਵਾਲੀ ਮੱਝ ਹੈ, ਡੇਅਰੀਆਂ ਦੇ ਮਤਲਬ ਦੀ ਆ ਮੱਝ, ਡੇਅਰੀਆਂ 'ਚ ਚੋਣ ਵਾਲੀ ਆ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਹੁਣ ਤੁਹਾਨੂੰ ਪਤਾ ਵੀ ਮੱਝਾਂ ਅੱਗੇ ਨੂੰ ਥੋੜੀ ਜਿਹੀ ਘੱਟ ਲੱਭਦੀ ਚੰਗੀ।
ਹਾਂਜੀ ਹਾਂਜੀ
ਮੁੱਲ ਕਰਨ ਨੂੰ ਹਰਪ੍ਰੀਤ ਜੀ ਇਹਦਾ ਨੱਬੇ ਪਚਾਨਵੇਂ ਜੋ ਕਰੀ ਮਰਜ਼ੀ ਕਰੀ ਜਾਈਏ।
ਹਾਂਜੀ।
ਹਾਂ ਨਾ ਮੈਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ।
ਪਹੁੰਚ ਸੌ ਕਿਲੋਮੀਟਰ ਤੱਕ ਹੈ ਨਾ?
ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ।
ਠੀਕ ਹੈ।
ਹਾਂਜੀ, ਬਸ ਇਹੋ ਹਰਪ੍ਰੀਤ ਜੀ ਬੇਨਤੀ, ਸੂਈਆਂ ਸੂਈਆਂ ਇੱਥੇ ਉਹ ਆਪਣੀ ਤਸੱਲੀ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਜਿਹੜੀਆਂ ਤੋਕੜਾਂ ਗੱਭਣਾਂ ਦੀ ਕਿੰਨੇ ਦਿਨਾਂ ਦੀ ਗਰੰਟੀ ਜੇ?
ਉਹ ਜਾਂਦੇ ਹਰਪ੍ਰੀਤ ਭਾਵੇਂ ਚੈੱਕ ਕਰਾ ਲੈਣ।
ਬਾਕੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ।
ਹਾਂ, ਦੋਵਾਂ ਤਿੰਨਾਂ ਦਿਨਾਂ ਦੀ ਗਰੰਟੀ ਹੋਊ ਹਰਪ੍ਰੀਤ ਜੀ। ਅਸੀਂ ਹੁਣ ਕੱਲ ਕਰਾਈਆਂ, ਕੋਈ ਵੀਰ ਭਰਾ ਜਾ ਕੇ ਆਪਣੀਆਂ ਚੈੱਕ ਕਰਾ ਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹਾਂ, ਉਹ ਅਗਲੇ ਦੀ ਜ਼ਿੰਮੇਵਾਰੀ।
ਬਾਅਦ ਚੋਂ ਦਿਨ ਵੱਧ ਲੈ ਜਾਣ, ਘੱਟ ਲੈ ਜਾਣ, ਉਹ ਅਗਲੇ ਦੀ ਜ਼ਿੰਮੇਵਾਰੀ ਹੈ ਨਾ। ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ।